ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਪਿੰਡ ਭਾਰਟਾ ਖੁਰਦ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਵਿੱਚ ਜਲ ਥਲ ਹੋਇਆ ਹੋਇਆ ਹੈ ਔਰ ਪਿੰਡ ਵਿੱਚ ਪਾਣੀ ਇਸ ਕਦਰ ਖੜਿਆ ਹੈ, ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਇਹ ਪਿੰਡ ਜਿਹੜਾ ਆ ਕਿਸੇ ਨਦੀ ਦੇ ਆਲੇ ਦੁਆਲੇ ਵਸਿਆ ਹੋਵੇ। ਔਰ ਤੁਸੀਂ ਇਹ ਦੇਖੋ ਕਿ ਜਿਹੜਾ ਪਾਣੀ ਹੈ ਘਰਾਂ ਅੰਦਰ ਦਾਖਲ ਹੋਣ ਨੂੰ ਤਿਆਰ ਖੜਾ ਹੈ। ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਇਸਨੇ ਤਬਾਹੀ ਮਚਾਈ ਪਈ ਹੈ ਅਤੇ ਆਹ ਪਿੰਡ ਭਾਰਟਾ ਖੁਰਦ ਦੀਆਂ ਤਸਵੀਰਾਂ ਔਰ ਪ੍ਰਸ਼ਾਸਨ ਦੀ ਜਿਹੜੀ ਖਸਤਾ ਸੁਪਰਵਿਜ਼ਨ ਹੈ ਉਹ ਹੁਣ ਸਾਹਮਣੇ ਆ ਰਹੀ ਹੈ, ਜਿਸ ਦੇ ਕਰਕੇ ਲੋਕਾਂ ਦੀ ਹਾਲਤ ਖਸਤਾ ਬਣੀ ਹੋਈ ਹੈ, ਚਿੰਤਾਜਨਕ ਬਣੀ ਹੋਈ ਹੈ। ਈਵਨ ਗਰਾਊਂਡ ਤੱਕ ਜਿਹੜੀ ਹੈ ਪਿੰਡ ਭਾਰਟਾ ਖੁਰਦ ਦੀ ਉਹ ਪਾਣੀ ਨਾਲ ਪੂਰੀ ਭਰੀ ਹੋਈ ਹੈ ਅਤੇ ਲੋਕ ਇੱਕ ਦੂਜੇ ਨੂੰ ਵੀਡੀਓ ਭੇਜ-ਭੇਜ ਕੇ ਪੁੱਛਦੇ ਆ ਕਿ ਭਾਈ ਤੁਹਾਡੇ ਵੱਲ ਕਿੰਨਾ ਪਾਣੀ, ਤੇ ਦੂਜੇ ਨੂੰ ਪੁੱਛਦੇ ਆ ਪਹਿਲਾਂ ਕਿ ਭਾਈ ਤੁਹਾਡੇ ਵੱਲ ਕਿੰਨਾ। ਮਤਲਬ ਲੋਕਾਂ ਦਾ ਜਨਜੀਵਨ ਜਿਹੜਾ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ।